ਕਿਹੜੀ ਸੰਨ ਦੀ ਗੱਲ ਦੱਸੀ? 72?
1972 ਦੀ।
1972 ਦੀ।
ਹਾਂਜੀ।
ਠੀਕ ਹੈ ਜੀ।
ਮਈ ਦਾ ਮਹੀਨਾ ਸੀ। ਉਹ ਚੰਦ ਤਾਰੇ ਜਿਹੜੇ ਵਿੱਚ ਉਹਦੇ ਦਿਖਦੇ ਸੀ, ਉੱਥੇ ਆਈਡੀਆ ਆ ਗਿਆ।
ਜੀ,
ਉਦੋਂ ਹੀ ਲਿਖਿਆ ਸੀ, ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ, ਇੱਕ ਦੀ ਕੀ ਗੱਲ, ਇਹ ਤਾਂ ਸਾਰੇ ਗਵਾਹ ਨੇ।
ਤਾਰੇ ਗਵਾਹ ਨੇ।
ਅਸੀਂ ਕਾਰ 'ਚ ਜਾ ਰਹੇ ਸੀ ਕਲਿਆਣੀ ਸਟੂਡੀਓ 'ਚ, ਜੰਗਪੁਰੇ ਤੋਂ।
ਜੀ।
ਬਾਰਿਸ਼ ਬੜੀ ਪਈ ਤੋਂ ਗੱਲ ਕੁਦਰਤੀ ਮੇਰੇ ਮੂੰਹੋਂ ਨਿਕਲ ਗਈ।
ਜੀ।
ਰਾਤੀ ishque di hoyee barsaat, ਸਾਰੀ ਰਾਤ ਭਿੱਜਦੇ ਰਹੇ।
ਭਿੱਜਦੇ ਰਹੇ।
ਤੇ ਫਿਰ ਉਹ ਕਹਿੰਦੇ ਸਾਨੂੰ ਨੀਂਦ ਨਾ ਆਈ ਸਾਰੀ ਰਾਤ।
ਅੱਛਾ।
ਕਹਿੰਦਾ ਯਾਰ ਗੱਲ ਸੁਣੋ, ਆਈਡੀਆ ਬੜਾ ਕਮਾਲ ਦਾ। ਮੈਂ ਅੰਕਲ ਜੀ ਤੁਸੀਂ ਤੇ ਲਿਖ ਲਓਗੇ, ਨੋਟ ਕਰ ਲਓ।
ਹਾਂ, ਠੀਕ ਹੈ।
ਉਹ ਕਿਉਂਕਿ ਹੰਸਰਾਜ ਉੱਥੇ ਜਾਂਦਾ ਹੁੰਦਾ ਸੀ, ਉਹਨਾਂ ਦੇ ਘਰੇ ਰਹਿੰਦਾ ਹੁੰਦਾ ਸੀ, ਆਂਚਲ ਸਾਹਿਬ ਦੇ ਘਰੇ ਉਹਨਾਂ ਦੇ ਥੱਲੇ ਸੌਂਦਾ ਹੁੰਦਾ।
ਹਾਂਜੀ ਹਾਂਜੀ, ਆਂਚਲ ਸਾਹਿਬ, ਆਂਚਲ ਸਾਹਿਬ ਦੇ ਘਰੇ। ਠੀਕ ਹੈ। ਥੋੜਾ ਕਰਮਜੀਤ ਅਨਮੋਲ ਜੀ ਦਾ ਤੁਸੀਂ ਜ਼ਿਕਰ ਕੀਤਾ, ਤੁਹਾਡੇ ਆਂਢੀ ਗੁਆਂਢੀ ਨੇ ਮੇਰੇ ਖਿਆਲ।
ਹਾਂ, ਮੇਰਾ ਸ਼ਾਗਿਰਦ ਇੱਥੇ ਲਾਗੇ ਪਿੰਡ ਦਾ, 12 ਕੁ ਕਿਲੋਮੀਟਰ ਦਾ।
ਹਾਂ, ਉਹ ਤੁਹਾਡੇ ਸ਼ਾਗਿਰਦ ਨੇ।
ਉਦੋਂ ਉਸ ਦੌਰ 'ਚ ਜਦੋਂ ਇਹਨੂੰ ਕੋਈ ਨਹੀਂ ਸੀ ਜਾਣਦਾ, ਭਗਵੰਤ ਮਾਨ ਨੂੰ, ਸਿੰਪਲ ਪੜ੍ਹਦਾ ਸੀ ਕਾਲਜ 'ਚ, ਤੇ ਕਰਮਜੀਤ ਤੇ ਆਉਂਦਾ ਹੁੰਦਾ ਸੀ।
ਜੀ ਜੀ। ਅੱਛਾ ਜੀ। ਜੀ।
ਇਹ ਵੀ ਆਇਆ ਦੋ ਤਿੰਨ ਵਾਰੀ, ਅੰਕਲ ਜੀ ਮੈਨੂੰ ਵੀ ਲੈ ਜਾਇਆ ਕਰੋ।
ਹੂੰ। ਅੱਛਾ।
ਮੈਂ ਕਹਿੰਦਾ ਯਾਰ ਅਸੀਂ ਤਾਂ ਗੀਤ ਗਾਉਣੇ
ਹੂੰ। ਉਹਦੇ ਬਾਅਦ ਫਿਰ ਉਹ ਕਮੇਡੀ ਦੇ ਵਿੱਚ ਰਿਕਾਰਡ ਹੋਇਆ।
ਆ। ਫਿਰ ਜਦੋਂ ਕਮੇਡੀ 'ਚ ਆਇਆ ਫਿਰ ਉਹਨੇ ਸਾਰੇ ਫੇਲ ਕਰਤੇ।
ਸਤਿ ਸ਼੍ਰੀ ਅਕਾਲ ਦੋਸਤੋ, happy randev ਹਾਜ਼ਰ ਹੈ ਤੁਹਾਡਾ ਮਨਪਸੰਦ ਪ੍ਰੋਗਰਾਮ ਲੈ ਕੇ heere punjab de। ਅਸੀਂ ਬੈਠੇ ਹਾਂ ਜੀ ਅੱਜ ਮਾਲਵੇ ਦੇ ਸ਼ਹਿਰ ਸੁਨਾਮ ਦੇ ਵਿੱਚ, ਸ਼ਹੀਦ ਊਧਮ ਸਿੰਘ ਜੀ ਦੇ ਨਗਰ ਦੇ ਵਿੱਚ। ਸੁਨਾਮ ਦੇ ਵਿੱਚ ਅਸੀਂ ਬੜੇ ਪ੍ਰਸਿੱਧ ਪ੍ਰਸਿੱਧ ਹਸਤੀਆਂ ਨੂੰ ਮਿਲ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਮੈਂ ਹੁਣ ਤੁਹਾਨੂੰ ਮਿਲਾਉਣ ਲੱਗਾ ਜੀ ਇੱਥੋਂ ਦੇ ਬਹੁਤ ਹੀ ਪ੍ਰਸਿੱਧ ਗਾਇਕ ਸਰਦਾਰ Sulakhan Singh ji Nirala ਸਾਹਿਬ। ਤੇ ਨਿਰਾਲਾ ਸਾਹਿਬ ਮੇਰੇ ਨਾਲ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਏਡੀ ਦੂਰੋਂ ਚੱਲ ਕੇ ਮੇਰੇ ਗਰੀਬ ਬੰਦੇ ਕੋਲ ਆਏ ਹੋ।
ਬਹੁਤ ਬਹੁਤ ਮਿਹਰਬਾਨੀ ਜੀ। ਦੇਖੋ, ਅਸੀਂ ਤੇ ਹਰ ਉਸ ਬੰਦੇ ਦੇ ਦੀਵਾਨੇ ਆ ਜਿਹੜਾ ਸੰਗੀਤ ਨਾਲ ਜਾਂ ਜਿਹੜਾ ਵਧੀਆ ਕਲਾ ਦੇ ਨਾਲ ਜੁੜਿਆ। ਸੋ ਬੜੇ ਚਿਰ ਦੀ ਖਾਹਿਸ਼ ਸੀਗੀ, ਇੱਕ ਤੇ ਸੁਨਾਮ ਵੀ ਆਪਾਂ ਪਹਿਲੀ ਵਾਰੀ ਆਏ ਹਾਂ ਜੀ, ਇਹ ਵੀ ਸਾਡਾ ਮੇਰੇ ਖਿਆਲ ਪਹਿਲੀ ਵਾਰੀ ਸਬੱਬ ਬਣਿਆ ਸੁਨਾਮ ਸ਼ਹਿਰ ਚ ਆਉਣ ਦਾ ਵੀ, ਔਰ ਇੱਥੇ ਆ ਕੇ ਮਿਲੇ ਆ ਤੁਹਾਨੂੰ, ਮਿਲੇ ਆ ਤਾਂ ਇੱਥੇ ਪ੍ਰਸਿੱਧ ਗੀਤਕਾਰ ਰਾਜ ਸੁਨਾਮੀ ਜੀ, ਉਹਨਾਂ ਨੂੰ ਮਿਲੇ ਹਨਾ।
ਅੱਛਾ ਅੱਛਾ,
ਤੇ ਨਿਰਾਲਾ ਸਾਹਿਬ, ਤੁਸੀਂ ਜਿਹੜੇ ਗਾਇਕੀ ਤੁਹਾਡੀ ਕਾਫੀ ਮੇਰੇ ਖਿਆਲ ਜਿੰਨਾ ਕੁ ਆਪਾਂ ਆਫ the camera ਵੀ ਗੱਲ ਕੀਤੀ, ਤੁਹਾਡੇ 60-65 ਕੈਸ ਦੇ ਲਗਭਗ ਕੈਸਟਾਂ ਆਈਆਂ।
ਹਾਂਜੀ ਹਾਂਜੀ।
ਤਵੇ ਵੀ ਆਏ ਤੁਹਾਡੇ ਪਹਿਲਾਂ?
ਪਹਿਲੋਂ ਤਵੇ ਆਏ ਦੋ HM ਵਿੱਚ, ਇਹ ਫਿਰ ਇਹ ਕੈਸਾਂ ਆਈਆਂ, ਸੀੜੀਆਂ ਆਈਆਂ, ਤੇ ਉਦੋਂ ਦੌਰ ਸੀ ਉਹਦੇ 'ਚ ਮੇਰੀ ਮਤਲਬ ਇਹ ਇੱਕ ਗੱਲ ਸੀ ਵੀ ਮੈਂ ਵਲਗਰ ਗਾਉਣਾ ਨਹੀਂ।
ਅੱਛਾ ਅੱਛਾ, ਉਹਦੇ ਬਾਅਦ ਇਹ ਫਿਰ ਕੈਸਟਾਂ ਸ਼ੁਰੂ ਹੋ ਗਈਆਂ। ਜੀ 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 ਜੀ, ਬਿਲਕੁਲ ਜੀ
ਮਤਲਬ ਇੱਕ ਮਨ ਦਾ ਇਰਾਦਾ ਸੀ, ਜਦੋਂ ਜ਼ਿਆਦਾ ਧਾਰਮਿਕ ਗਾਇਆ ਜਾਂ ਲੋਕ ਗੀਤ ਗਾਇਆ, ਲੋਕ ਕਿੱਸੇ ਗਾਏ, ਲੋਕ ਗਾਥਾਵਾਂ ਗਾਏ।
ਜੀ, ਲੋਕ ਗਾਥਾਵਾਂ ਨੂੰ ਜ਼ਿਆਦਾ।
ਆਲ ਇੰਡੀਆ ਰੇਡੀਓ ਤੇ 50 ਸਾਲ ਗਾਇਆ ਮੈਂ।
ਵਾਹ ਜੀ ਵਾਹ ਵਾਹ।
50 ਸਾਲ ਇੱਕ ਬੜਾ ਲੰਮਾ ਸਮਾਂ ਹੁੰਦਾ।
ਜੀ
ਤੇ ਉਹ ਜਾਣੀ ਕਿ ਘਰੋਂ ਬਜ਼ੁਰਗਾਂ ਦੀ ਥੋੜ੍ਹੀ ਤਾੜਨਾ ਵੀ ਸੀ, ਤੇ ਪਰ ਉਹ ਆਪਣੀ ਪਸੰਦ ਵੀ ਸੀ ਵੀ ਸਾਫ਼ ਸੁਥਰਾ ਗਾਇਆ ਜਾਵੇ।
ਜੀ, ਜੀ।
ਹੁਣ ਜਿਹੜਾ ਬੰਦਾ ਸ਼ਿਵ ਨੂੰ ਗਾਉਂਦਾ ਜਾਂ ਬੁੱਲ੍ਹੇ ਸ਼ਾਹ ਨੂੰ ਗਾਉਂਦਾ, ਸ਼ਾਹ ਹੁਸੈਨ ਨੂੰ ਗਾਉਂਦਾ, ਉਹ ਹੁਣ ਆਹ ਗੀਤ ਤਾਂ ਫਿਰ ਉਹਨੂੰ ਉਹਦੇ ਪਾਏ ਦੇ ਨਹੀਂ ਨਾ ਹੁੰਦੇ ਜਿਹੜੇ ਚੱਲਦੇ ਹੁੰਦੇ।
ਪਾਏ ਦੇ ਨਹੀਂ ਹੁੰਦੇ। ਬਿਲਕੁਲ ਤੁਹਾਡੀ ਗੱਲ ਠੀਕ ਹੈ।
ਹਾਂਜੀ।
ਰੇਡੀਓ ਦੀ ਤੁਸੀਂ ਗੱਲ ਕੀਤੀ ਹੈ, ਰੇਡੀਓ ਉਸ ਦੌਰ ਦੀ ਜਿਹੜੇ ਤੇ ਤੁਸੀਂ ਗੱਲ ਕਰ ਰਹੇ ਹੋ, ਉਦੋਂ ਤੇ ਰੇਡੀਓ ਦੇ ਵਿੱਚ ਉਹ ਕੀ ਕਹਿੰਦੇ ਹੁੰਦੇ, ਮਾਨਤਾ ਪ੍ਰਾਪਤ ਹੋਣਾ ਬੜੀ ਵੱਡੀ ਗੱਲ ਸੀ। ਤੁਹਾਡਾ
ਅਪਰੂਵਡ ਹੋਣਾ ਬਹੁਤ ਔਖਾ ਸੀ।
ਹਾਂਜੀ।
ਉਦੋਂ ਜਦੋਂ ਕਲਾਕਾਰ ਦੀ ਆਡੀਸ਼ਨ ਹੁੰਦੀ ਸੀ, ਜਦੋਂ ਉਹ ਕਹਿੰਦੇ ਨੇ ਹੀਰ ਵਾਰਿਸ ਸ਼ਾਹ ਸੁਣਾ, ਉਦੋਂ ਸਾਰੇ ਆਊਟ ਹੋ ਜਾਂਦੇ।
ਜੀ। ਜੀ। ਵਾਹ।
ਹੀਰ ਵਾਰਿਸ ਸ਼ਾਹ ਸਭ ਤੋਂ ਟਫ ਹੈ।
ਹਾਂਜੀ।
ਔਰ ਪੂਰਾ ਭੈਰਵੀ ਰਾਗ ਹੈ, ਸ਼ੁੱਧ।
ਸ਼ੁੱਧ ਭੈਰਵੀ।
ਹੁਣ ਜਿਹਨੇ ਰਾਗ ਸਿੱਖਿਆ ਨਹੀਂ, ਉਹ ਕਿਵੇਂ ਗਾਊਗਾ?
ਜੀ, ਜੀ।
ਇਹ ਟ੍ਰੈਡੀਸ਼ਨਲ ਸਾਡਾ ਫੋਕ ਸੀ।
ਜੀ।
ਤੇ ਉਸ ਕਰਕੇ ਉਹ ਮੇਰਾ ਭਰਾ ਵੱਡਾ ਸੀ, ਉਹ ਹੀਰ ਪੜ੍ਹਦਾ ਹੁੰਦਾ ਸੀ ਅੱਜ ਤੋਂ 60 ਸਾਲ ਪਹਿਲੋਂ, 65 ਸਾਲ ਪਹਿਲੋਂ।
ਜੀ।
ਉਹ ਫਿਰ ਮੈਨੂੰ ਸ਼ੌਕ ਹੋ ਗਿਆ ਗਾਉਣ ਦਾ।
ਜੀ।
ਤੇ ਫਿਰ ਮੈਂ ਤੇ ਪਹਿਲੇ ਐਡੀਸ਼ਨ 'ਚ ਹੀ ਪਾਸ ਹੋ ਗਿਆ ਸੀ 1968 'ਚ।
ਉਸਤਾਦ ਜੀ, ਤੁਹਾਡੇ ਹੀਰ ਦੀ ਤੁਸੀਂ ਗੱਲ ਕੀਤੀ, ਹੀਰ ਭੈਰਵੀ ਰਾਗ ਚ, ਸ਼ੁੱਧ ਚ। ਇੱਕ ਜਿਹੜੇ ਆਮ ਅੱਜ ਕੱਲ੍ਹ ਦੇ ਗਾਇਕ ਜਾਂ ਕੁਝ ਕਹਿੰਦੇ, ਇੱਕ ਹੀਰ ਭੈਰਵੀ, ਉਹ ਕੋਈ ਵੱਖਰਾ ਰਾਗ ਆ? ਭੈਰਵੀ ਔਰ
ਭੈਰਵੀ ਰਾਗ ਭੈਰਵੀ ਹੈ, ਭੈਰਵੀ 'ਚ ਹੀ ਉਹਦੀ ਬੰਦਿਸ਼ ਹੈ।
ਹੀਰ ਭੈਰਵੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਭੈਰਵੀ ਰਾਗ ਇੱਕ ਇਹੋ ਜਿਹਾ ਸਦਾ ਸੁਹਾਗਣਾ, ਜਦੋਂ ਮਰਜ਼ੀ ਗਾ ਲਓ, ਜਿਹੜੇ ਰੰਗ ਦੀ ਬੰਦਿਸ਼ ਕਰ ਲਓ, ਖੁਸ਼ੀ ਦੀ ਕਰ ਲਓ, ਗਮੀ ਦੀ ਕਰ ਲਓ, ਇੱਕ ਮਤਲਬ ਜਾਣੀ ਕਿ ਸਿਰਾ।
ਸਾਰੇ ਰੰਗ ਇਹਦੇ ਚ ਵਧੀਆ ਲੱਗਦੇ ਆ।
ਸਾਰੇ ਰੰਗ। ਹਾਂ।
ਠੀਕ ਹੈ ਜੀ। ਤੇ ਫਿਰ ਉਸਤਾਦ ਜੀ, ਇਹ ਜਿਹੜੀ ਗਾਇਕੀ ਹੈ ਤੁਹਾਡੀ, ਇਹ ਕਿਹੜੇ ਦੌਰ ਤੋਂ ਸ਼ੁਰੂ ਹੁੰਦੀ ਹੈ? ਸਕੂਲ ਟਾਈਮ ਤੋਂ ਕਿ?
ਇਹ ਸਕੂਲ ਟਾਈਮ ਤੋਂ।
ਅੱਛਾ ਜੀ।
ਜਦੋਂ ਮੈਂ ਸਕੂਲ 'ਚ ਪੜ੍ਹਦਾ, ਉਦੋਂ ਮੈਂ ਰੇਡੀਓ ਤੇ ਅਪਰੂਵਡ ਹੋ ਗਿਆ ਸੀ।
ਅੱਛਾ, ਸਕੂਲ ਪੜ੍ਹਦੇ ਪੜ੍ਹਦੇ।
ਹਾਂ, ਸਟੂਡੈਂਟ ਸੀ ਮੈਂ 10ਵੀਂ ਦਾ।
ਤੇ ਜੇ ਮੈਂ ਗੱਲ ਕਰਾਂ ਜੀ ਤੁਹਾਡੇ ਸਮਕਾਲੀ, ਜਿਹੜੇ ਦੌਰ ਦੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੇ ਸਮਕਾਲੀ ਤੋਂ ਕਿਹੜੇ ਕਿਹੜੇ ਗਾਇਕ ਜਾਂ ਤੁਹਾਡੇ ਸਮਕਾਲੀ ਉਦੋਂ ਸੀਗੇ ਜਿਹੜੇ ਚੱਲਦੇ?
ਮੇਰੇ ਤਾਂ ਸਾਡੇ ਉਸਤਾਦ ਜੀ ਯਮਲਾ ਜੀ ਸੀ।
ਅੱਛਾ ਜੀ, ਯਮਲਾ ਜੀ ਦੇ ਟਾਈਮ ਦੀਆਂ ਗੱਲਾਂ।
ਉਹ ਮੈਂ ਯਮਲਾ ਜੀ
ਮੇਰੇ ਖਿਆਲ ਤੁਸੀਂ 60 ਸੰਨ ਦੇ ਆਸ-ਪਾਸ ਦੀ ਗੱਲ ਕਰ ਰਹੇ ਹੋ।
ਮੈਂ ਨਾ ਥੋੜ੍ਹਾ ਅੱਗੇ ਜਾ ਕੇ, 65 ਫੂੰਠ ਦੀ ਗੱਲ।
65 ਦੀ, ਅੱਛਾ ਜੀ।
ਚਾਂਦੀ ਰਾਮ ਚਾਂਦੀ।
ਜੀ।
ਯਮਲਾ ਜੀ, ਹਰਚਰਨ ਗਰੇਵਾਲ।
ਜੀ।
ਤੇ ਪ੍ਰੋਫੈਸਰ ਸਰੂਪ ਸਿੰਘ ਸਰੂਪ, ਇਹ ਕੁਝ ਕਲਾਕਾਰ ਸੀ ਜਿਹੜੇ ਵਧੀਆ ਕਲਾਕਾਰ ਸੀ।
ਵਧੀਆ ਸੀਗੇ। ਮੇਰੇ ਖਿਆਲ ਸਦੀਕ ਸਾਹਿਬ ਦੀ ਸ਼ੁਰੂਆਤ ਸ਼ੁਰੂਆਤ ਸੀਗੀ ਉਹਨਾਂ ਦੀ।
ਸਦੀਕ ਸਾਹਿਬ ਦੀ ਉਦੋਂ ਸ਼ੁਰੂਆਤ ਹੋਈ। ਇਹ ਡਿਊਟ ਗਾਉਂਦੇ ਸੀ।
ਹਾਂਜੀ।
ਤੇ ਇਹ ਜਿਹੜੇ ਸੀ, ਇਹ ਕਲਾ ਵਾਲੇ ਬੰਦੇ ਸੀ।
ਇਹ ਕਲਾ ਵਾਲੇ ਸੀਗੇ।
ਬਹੁਤ ਯਾਨੀ ਕਿ ਸੁਰੀਲੇ ਬੰਦੇ।
ਬਿਲਕੁਲ।
ਬਾਬੇ ਬੰਦੇ। ਇਹ ਉਦੋਂ ਦੀ ਗੱਲ ਹੈ।
ਅੱਛਾ, ਉਦੋਂ ਤੁਸੀਂ ਅਪਰੂਵ ਹੋ ਗਏ ਤੇ ਫਿਰ ਜੇ ਸੰਗੀਤ ਤੁਸੀਂ ਬਕਾਇਦਾ ਫਿਰ ਸਿੱਖਿਆ?
ਸਿੱਖਿਆ ਫਿਰ ਮੈਂ।
ਜੀ।
ਪ੍ਰੋਫੈਸਰ ਬੇਅੰਤ ਸਿੰਘ ਉਹਨਾਂ ਤੋਂ ਸਿੱਖਿਆ।
ਜੀ।
ਰਾਗ ਸਿੱਖਿਆ ਉਹਨਾਂ ਤੋਂ।
ਜੀ।
ਫਿਰ ਆਪਣੀ ਜਿਹੜੀ ਮਿਹਨਤ ਹੈ ਵੀ ਆਹ ਰਾਗ ਆਉਣੇ 'ਚ ਕਿਹੜੀਆਂ ਸੁਰਾਂ ਲੱਗਦੀਆਂ ਨੇ, ਇਹ ਕੀ ਡਿਫਰ ਕਰਦਾ ਦੂਜੇ ਰਾਗ ਨਾਲ, ਇਹ ਇਮੋਸ਼ਨਲ ਹੈ ਜਾਂ ਇਹ ਮਾਰਸ਼ਲ ਹੈ ਜਾਂ ਇਹਦੀ ਬੰਦਿਸ਼ ਕੀ ਚ ਚੰਗੀ ਲੱਗਦੀ ਹੈ।
ਬਿਲਕੁਲ ਠੀਕ।
ਜਿਵੇਂ ਸ਼ਿਵਰੰਜਨੀ ਰਾਗ ਹੈ ਇੱਕ, ਤੇ ਇੱਕ ਭੂਪਾਲੀ ਰਾਗ ਹੈ।
ਜੀ। ਜੀ।
ਦੋਵਾਂ ਦੀਆਂ ਸੁਰਾਂ ਇੱਕੋ ਹੀ ਨੇ।
ਜੀ।
ਲੇਕਿਨ ਸ਼ਿਵਰੰਜਨੀ ਦੇ ਵਿੱਚ ਜਿਹੜੀ ਗੰਧਾਰ ਹੈ, ਉਹ ਕੋਮਲ ਲੱਗਦੀ ਹੈ। ਔਰ ਉਹਦੇ ਨਾਲ ਉਹਦੇ ਵਿੱਚ ਇੰਨਾ ਬੈਰਾਗ ਆ ਜਾਂਦਾ, ਰੋਣੇ ਆ ਜਾਂਦੇ।
ਰੋਣਾ ਆ ਜਾਂਦਾ।
ਤੇ ਜਿਹੜਾ ਭੂਪਾਲੀ ਹੈ, ਉਹ ਗੰਧਾਰ ਸ਼ੁੱਧ ਲੱਗਦਾ, ਉਹ ਮਾਰਸ਼ਲ ਹੈ, ਰੋਮਾਂਟਿਕ ਹੈ।
ਉਹ ਰੋਮਾਂਟਿਕ ਹੋ ਜਾਂਦਾ।
ਰੋਮਾਂਟਿਕ ਹੈ। ਦੇਖੋ, ਇੱਕ ਸੁਰ ਦਾ, ਅੱਧੀ ਸੁਰ ਦਾ ਫਰਕ।
ਕਿਆ ਬਾਤ।
ਉਹ ਬਦਲ ਦਿੱਤੇ, ਉਹ ਬਦਲ ਦਿੱਤੇ। ਉਹ ਇੱਕ ਦੌਰ ਸੀ ਜੀ, ਜਦੋਂ ਚਾਰ ਚਾਰ ਰਾਗ ਇਕੱਠੇ ਗਾਉਂਦੇ ਹੁੰਦੇ ਸੀ।
ਅੱਛਾ ਜੀ।
ਮੈਂ ਖੁਦ ਸਟੂਡੈਂਟਸ ਨੂੰ ਕਾਲਜ ਦੀਆਂ ਟੀਮਾਂ ਤਿਆਰ ਕਰਾਉਂਦਾ ਸੀ। ਪੰਜ ਪੰਜ ਰਾਗ। ਇੱਕ ਰਾਗ 'ਚ 27, ਤਿੰਨਾਂ ਅੰਤਰਿਆਂ 'ਚ ਤਿੰਨ ਰਾਗ ਅਲੱਗ-ਅਲੱਗ ਔਰ ਤਿੰਨ ਤਾਲ ਵੀ ਅਲੱਗ-ਅਲੱਗ। ਵਾਹ। ਉਹ ਚੀਜ਼ਾਂ ਮੁੱਕ ਗਈਆਂ। ਹੁਣ ਵੀ ਗਾ ਜਾਈਦਾ ਕਿਤੇ ਕਿਤੇ, ਕਿਤੇ ਕਿਤੇ ਜਿੱਥੇ
ਕਿਆ ਬਾਤ ਹੈ ਜੀ, ਸੰਗੀਤ ਦੀਆਂ ਕਿੰਨੀਆਂ ਬਰੀਕੀਆਂ ਤੁਸੀਂ, ਤੁਹਾਨੂੰ ਸੁਣ ਹੀ ਰਹੇ ਹੋ, ਤੁਸੀਂ ਦੇਖ ਹੀ ਰਹੇ ਹੋ, ਕਿੰਨੀ ਬਰੀਕੀ ਦੇ ਨਾਲ ਤੁਸੀਂ ਇਸ ਲਾਈਨ ਦੇ ਵਿੱਚ।
ਬਹੁਤ ਬਰੀਕੀ ਵਾਲੀ ਚੀਜ਼ ਹੈ।
ਬਹੁਤ।
ਪਰ ਉਹ ਅੱਗੇ ਨਹੀਂ, ਕੁਛ ਨਹੀਂ ਹੈਗਾ।
ਨਹੀਂ, ਉਹ ਤੇ ਚਲੋ, ਮੇਰੇ ਖਿਆਲ ਤੁਸੀਂ ਨਾਲ ਦੀ ਨਾਲ ਸਰਕਾਰੀ ਜੌਬ ਤੇ ਵੀ ਸੀ।
ਹਾਂ, ਗਵਰਨਮੈਂਟ ਜੌਬ ਕੀਤਾ ਮੈਂ 14 ਸਾਲ।
ਜੀ।
ਉਹ ਦੰਗਿਆਂ 'ਚ ਇੱਥੇ ਆਇਆ ਮੈਂ 84 'ਚ। ਜੀ। ਕਿਉਂਕਿ ਹੁਣ ਜਿਹੜਾ ਬੰਦਾ ਸੁਰੀਲਾ ਬੰਦਾ, ਜਿਹਨੇ ਮਿਹਨਤ ਕੀਤੀ ਹੈ, ਅੱਗੇ ਉਹਦੀ ਵੈਲਿਊ ਹੈ ਨਹੀਂ ਕੋਈ।
ਵੈਲਿਊ ਹੈ ਨਹੀਂ।
ਤੇ ਫਿਰ ਬੰਦੇ ਦਾ ਮਨ ਤਾਂ ਟੁੱਟਦਾ ਹੀ ਹੈ ਨਾ।
ਜੀ, ਜੀ, ਜੀ।
ਦਿਲ ਸਾਡਾ ਕਰਦਾ ਗਾਉਣ ਨੂੰ, ਬਹੁਤ ਕਰਦਾ, ਪਰ ਕੋਈ ਪ੍ਰੋਗਰਾਮ ਹੀ ਨਹੀਂ ਹੁੰਦਾ।
ਅੱਛਾ ਜੀ, ਤੁਸੀਂ ਲਿਖਦੇ ਵੀ ਹੋ, ਜਿਵੇਂ ਕਾਲਜ ਟਾਈਮ ਤੋਂ ਤੁਸੀਂ ਲਿਖਦੇ ਹੋ।
ਹਾਂਜੀ।
ਤੇ ਤੁਹਾਡੇ ਕਈ ਇਹੋ ਜਿਹੇ ਗੀਤ ਆ ਜਿਹੜੇ ਮੈਨੂੰ ਪਤਾ ਜਾਂ ਮੈਨੂੰ ਪਤਾ ਲੱਗਾ ਕਿ ਉਹ ਜਿਹੜੇ ਹੋਰ ਕਈ ਗਾਇਕਾਂ ਨੇ ਬਾਅਦ ਦੇ ਵਿੱਚ ਆਪਣੇ ਟਾਈਟਲ ਬਣਾ ਕੇ ਉਹ ਗੀਤ ਹਿੱਟ ਹੋਏ, ਜਿਵੇਂ ਰਾਤੀਂ ishque di hoyee barsaat।
ਜੀ, ਜੀ।
ਜਾਂ ਇੱਕ ਗੁਰਦਾਸ ਮਾਨ ਜੀ ਦਾ ਬੜਾ ਹਿੱਟ ਗੀਤ ਹੈ। ਹਾਂ। ਹੈ ਨਾ? ਇਹ ਸਾਰੇ ਤੁਹਾਡੀ ਰਚਨਾ ਵਾ, ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਪਾਓ।
ਹਾਂ, ਇਹ ਮੈਂ ਤੇ ਮੇਰਾ ਦੋਸਤ ਬੈਠੇ ਸੀ ਤੇ ਠੰਡੀ ਠੰਡੀ ਹਵਾ ਹਾਂ, ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ।
ਕਿਹੜੇ ਗੀਤ ਦੀ ਗੱਲ ਕਰ ਰਹੇ ਜੀ ਆਪਾਂ? ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ। ਅੱਛਾ ਜੀ।
ਉਹ ਚੰਦ ਦੀ ਚਾਨਣੀ, ਤਾਰੇ ਚਮਕਣ ਤੋਂ ਪਾਣੀ 'ਚ ਦਿਖਣ।
ਕਿਹੜੀ ਸੰਨ ਦੀ ਗੱਲ ਦੱਸੀ?
1972 ਦੀ।
1972 ਦੀ।
ਹਾਂਜੀ।
ਠੀਕ ਹੈ ਜੀ।
ਮਈ ਦਾ ਮਹੀਨਾ ਸੀ।
ਜੀ।
ਤੇ ਬੈਠੇ ਸੀ ਦੋਵੇਂ, ਗੱਲਾਂ ਕਰ ਰਹੇ ਸੀ। ਉਹ ਚੰਦ ਤਾਰੇ ਜਿਹੜੇ ਵਿੱਚ ਉਹਦੇ ਦਿਖਦੇ ਸੀ, ਉੱਥੇ ਆਈਡੀਆ ਆ ਗਿਆ। ਵਾਹ। ਮੇਰਾ ਮਿੱਤਰ ਸੀ, ਬਾਅਦ 'ਚ ਵਿਚਾਰਾ ਐਕਸਪਾਇਰ ਹੋ ਗਿਆ।
ਜੀ।
ਉਦੋਂ ਹੀ ਲਿਖਿਆ ਸੀ, ਤੇਰੇ ਮੇਰੇ ਪਿਆਰ ਦੇ ਤਾਰੇ ਗਵਾਹ ਨੇ।
ਗਵਾਹ ਨੇ।
ਇੱਕ ਦੀ ਕੀ ਗੱਲ, ਇਹ ਤਾਂ ਸਾਰੇ ਗਵਾਹ ਨੇ। ਦੇਖੋ ਹੁਣ ਫੀਲਿੰਗ ਉਹਦੀ। ਨਦੀ ਦਾ ਕਿਨਾਰਾ ਵਗਦਾ ਠੰਡਾ ਠੰਡਾ ਪਾਣੀ ਸੀ। ਤੇਰੇ ਮੇਰੇ ਇਸ਼ਕ ਦੀ ਤੁਰੀ ਜਾ ਕਹਾਣੀ ਸੀ। ਮਸਤੀ 'ਚ ਡੁੱਬੇ ਇਹ ਨਜ਼ਾਰੇ ਗਵਾਹ ਨੇ ਤੇਰੇ ਮੇਰੇ ਪਿਆਰ ਦੇ। ਪਰ ਹੁਣ ਜੇ ਮੈਂ ਕਹਾਂ ਤੇ ਮੇਰੀ ਗੱਲ ਤੇ ਕਿਸੇ ਨੇ ਮੰਨਣੀ ਨਹੀਂ ਵੀ ਬੰਦਾ ਝੂਠ ਬੋਲਦਾ।
ਨਹੀਂ, ਹੁਣ ਤੇ ਬਿਲਕੁਲ ਜੀ, ਇਹ ਗੱਲਾਂ ਜਿਹੜੀਆਂ ਨਾ, ਇਹ ਸਾਹਮਣੇ ਆਉਣੀਆਂ ਚਾਹੀਦੀਆਂ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਦੌਰ ਆ, ਬੜੀਆਂ ਸੱਚਾਈਆਂ ਜਿਹੜੀਆਂ ਨਾ, ਉਹ ਲੋਕਾਂ ਨੂੰ ਸਮਝ ਆ ਜਾਂਦੀਆਂ, ਲੋਕਾਂ ਦੀ ਸੋਚ ਵੀ ਅੱਗੇ ਨਾਲੋਂ ਕਾਫੀ ਵੱਡੀ ਹੋ ਚੁੱਕੀ ਆ। ਮਤਲਬ ਇਹ ਗੀਤ ਤੁਹਾਡਾ ਲਿਖਿਆ ਹੋਇਆ ਸੀ 72 ਸੰਨ ਦਾ।
ਹਾਂਜੀ, ਹਾਂਜੀ।
ਬਾਅਦ ਚ ਗੁਰਦਾਸ ਮਾਨ ਸਾਹਿਬ ਨੇ ਇਹਨੂੰ
ਕਿਤੋਂ ਗਾਉਂਦੇ ਗਾਉਂਦੇ ਉਰੇ ਪਰੇ ਹੋ ਕੇ ਕਿਤੇ ਚਲੇ ਗਿਆ, ਆਈਡੀਆ ਆ ਗਿਆ। ਤੇ ਉਹ ਮੈਨੂੰ ਤਾਂ ਯਾਦ ਨਾ, ਤਰੀਕ ਵੀ ਯਾਦ ਹੈ, ਟਾਈਮ ਵੀ ਯਾਦ ਹੈ, ਸੰਨ ਵੀ ਯਾਦ ਹੈ।
ਜੀ।
ਬਹੁਤ ਪਿਆਰਾ ਗੀਤ, ਬੰਦਿਸ਼ ਬੜੀ ਪਿਆਰੀ ਸੀ। ਮੇਰੀ ਤੇ ਬੰਦਿਸ਼ ਇਹਦੇ ਨਾਲੋਂ ਕਿਤੇ ਪਿਆਰੀ ਸੀ। ਦਰਬਾਰੀ ਰਾਗ ਚ ਸੀ।
ਜੀ, ਜੀ, ਜੀ।
ਐਨ ਮਸਤੀ ਚ ਗਾਇਆ ਸੀ, ਕਿਉਂਕਿ ਹੈ ਮਸਤੀ ਵਾਲਾ ਗੀਤ।
ਮਸਤੀ ਵਾਲਾ ਗੀਤ।
ਪਰ ਉਹੀ ਗੱਲ ਫਿਰ ਕਹਿੰਦੇ ਹੋਣੇ ਬੁੱਢਾ ਝੂਠ ਬੋਲਦਾ।
ਨਹੀਂ, ਨਹੀਂ, ਇਹੋ ਜਿਹੀ ਗੱਲ ਨਹੀਂ। ਅੱਛਾ, ਹੰਸਰਾਜ ਹੰਸ ਜੀ ਦਾ ਗੀਤ, ਜਿੱਥੋਂ ਹੰਸਰਾਜ ਹੰਸ ਜੀ ਪੂਰੀ ਤਰ੍ਹਾਂ ਸਥਾਪਿਤ ਹੋਏ ਸੰਗੀਤ ਇੰਡਸਟਰੀ, ਰਾਤੀਂ ishque di hoyee barsaat.
ਹਾਂ, ਉਹ ਮੈਂ ਤੇ ਆਂਚਲ ਸਾਹਿਬ ਜਿਹੜੇ ਦਿੱਲੀ ਸੀ ਨਾ, ਉਹ ਬਹੁਤ ਸਾਧੂ ਸਿੰਘ ਆਂਚਲ।
ਹਾਂਜੀ, ਸਾਧੂ ਸਿੰਘ ਆਂਚਲ।
ਹਾਂ, ਕਮਿਸ਼ਨਰ ਪੁਲਿਸ ਰਿਟਾਇਰ ਸੀ। ਜੀ। ਉਹਨਾਂ ਨੇ ਕੋਈ 250-300 ਫਿਲਮ ਵੀ ਬਣਾਈ, ਡਾਕੂਮੈਂਟਰੀ। ਜੀ। ਤੇ ਉਹ ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਉਹ ਸਰਦੂਲ ਦਾ ਗੀਤ। ਉਹਨਾਂ ਦੇ ਬਹੁਤ ਲੋਕਾਂ ਨੇ ਗੀਤ ਗਾਏ। ਜੀ। ਅਸੀਂ ਕਾਰ 'ਚ ਜਾ ਰਹੇ ਸੀ ਕਲਿਆਣੀ ਸਟੂਡੀਓ 'ਚ, ਜੰਗਪੁਰੇ ਤੋਂ। ਜੀ। ਬਾਰਿਸ਼ ਬੜੀ ਪਈ। ਤੋ ਗੱਲ ਕੁਦਰਤੀ ਮੇਰੇ ਮੂੰਹੋਂ ਨਿਕਲ ਗਈ। ਜੀ। ਰਾਤੀਂ ishque di hoyee barsaat, ਸਾਰੀ ਰਾਤ ਭਿੱਜਦੇ ਰਹੇ।
ਭਿੱਜਦੇ ਰਹੇ।
ਤੇ ਫਿਰ ਉਹ ਕਹਿੰਦੇ, ਸਾਨੂੰ ਨੀਂਦ ਨਾ ਆਈ ਸਾਰੀ ਰਾਤ। ਅੱਛਾ। ਕਹਿੰਦਾ, ਯਾਰ ਗੱਲ ਸੁਣੋ, ਆਈਡੀਆ ਬੜਾ ਕਮਾਲ ਦਾ। ਮੈਂ ਕਿਹਾ, ਅੰਕਲ ਜੀ, ਤੁਸੀਂ ਤੇ ਲਿਖ ਲੋਗੇ, ਹਾਂ, ਨੋਟ ਕਰ ਲਓ।
ਠੀਕ ਹੈ।
ਉਹ ਕਿਉਂਕਿ ਹੰਸਰਾਜ ਉੱਥੇ ਜਾਂਦਾ ਹੁੰਦਾ ਸੀ।
ਹਾਂਜੀ, ਹਾਂਜੀ, ਆਂਚਲ ਸਾਹਿਬ।
ਉਹਨਾਂ ਦੇ ਘਰੇ ਰਹਿੰਦਾ ਹੁੰਦਾ ਸੀ।
ਆਂਚਲ ਸਾਹਿਬ ਦੇ ਘਰੇ।
ਆਂਚਲ ਸਾਹਿਬ ਦੇ ਘਰੇ ਉਹਨਾਂ ਦੇ ਥੱਲੇ ਸੌਂਦਾ ਹੁੰਦਾ ਸੀ।
ਠੀਕ ਹੈ, ਠੀਕ।
ਕਿਉਂਕਿ ਉਹਨੂੰ ਤਾਂ ਯਾਦ ਨਹੀਂ ਹੋਊ, ਉਹਨਾਂ ਤਾਂ ਮੈਨੂੰ ਦੱਸਿਆ ਸੀ, ਮੇਰੇ ਕੋਲ ਆ ਕੇ ਰਹਿੰਦਾ ਹੁੰਦਾ ਸੀ, ਦੁਆਬੇ ਦੇ ਸੀ ਨਾ ਉਹ। ਹਾਂਜੀ। ਉਹ ਗੱਲ ਨਿਕਲਦੀ ਨਿਕਲਦੀ ਗਾਂਹ ਚਲੇ ਗਈ। ਮੈਂ ਤੇ ਉਸਤਾਦ ਜੀ ਨੇ ਕੋਈ ਗਿਆਨ ਨਾ ਕੀਤਾ। ਉਹ ਪਤਾ ਨਹੀਂ ਹੁਣ ਦਵਿੰਦਰ ਖੰਨੇ ਵਾਲੇ ਦਾ, ਰੱਬ ਜਾਣੇ
ਨਹੀਂ, ਵਿਜੇ ਧੰਮੀ ਦਾ ਸ਼ਾਇਦ ਨਾਂ ਆਉਂਦਾ ਉਹਨਾਂ 'ਚ।
ਉਹਦੀ ਸ਼ੁਰੂਆਤ ਇੱਥੋਂ ਹੋਈ ਸੀ।
ਹੋ ਸਕਦਾ ਉਹਨਾਂ ਦੇ ਕੋਲੋਂ ਪੂਰਾ ਕਰਵਾਇਆ ਹੋਵੇ ਹੰਸਰਾਜ।
ਹਾਂ, ਹੋ ਰਿਹਾ।
ਹਾਂ, ਵੀ ਉਹਨਾਂ ਨੇ ਉਹ ਆਈਡੀਆ ਦੇ ਕੇ ਵੀ ਇਹਨੂੰ ਪੂਰਾ ਕਰੋ, ਹਨਾ, ਇਹ ਹੋ ਸਕਦਾ ਜਾਂ ਅਹੂਜਾ ਸਾਹਿਬ ਨੇ ਕਰਾਇਆ।
ਕਈ ਵਾਰੀ ਗੱਲਾਂ ਹੋ ਜਾਂਦੀਆਂ। ਕਰਮਜੀਤ ਅਨਮੋਲ ਰਿਕਮੈਂਡ ਹੋਇਆ ਯੂਨੀਵਰਸਿਟੀ ਚੋਂ। ਹਾਂਜੀ। ਉਹ ਗੀਤ ਸੀ, ਮੈਂ ਦਿੱਲੀਓਂ ਆਵਾਂ, ਬੱਸ 'ਚ ਚੜ੍ਹਿਆ। ਹਾਂਜੀ। ਤੇ ਕੁੜੀ ਨੂੰ ਉਹਦਾ ਬਾਪ ਛੱਡਣ ਆ ਰਿਹਾ ਸੀ, ਉਹਦੇ ਝਾਂਜਰਾਂ ਪਾਈਆਂ ਸੀ। ਜੀ। ਬਹੁਤ ਕਾਲੀ ਘਟਾ ਚੜ੍ਹੀ, ਮੀਂਹ ਪੈਣ ਵਾਲਾ। ਉਹ ਇੱਕ ਆਈਡੀਆ ਉਹੀ ਆ ਗਿਆ ਦਿਮਾਗ 'ਚ। ਜੀ। ਛਣ ਛਣ ਛਣਕਣ, ਛਣ ਛਣ ਛਣਕਣ, ਛਣ ਛਣ ਛਣਕਣ ਤੇਰੀ ਝਾਂਜਰ ਦੇ ਬੋਰ ਕੁੜੇ, ਤੇਰੀ ਧੌਣ ਸੁਰਾਹੀ ਵਰਗੀ ਨੀ, ਤੇਰੀ ਮੋਰਾਂ ਤੋਂ ਵੱਧ ਤੋਰ ਕੁੜੇ। ਉਹ ਰੋਹਤਕ ਉਹ ਲੜਕੀ ਉਤਰੀ, ਰੋਹਤਕ ਤੱਕ ਮੈਂ ਗੀਤ ਤਿਆਰ ਕਰਤਾ।
ਵਾਹ ਜੀ ਵਾਹ।
ਤੇਰਾ ਗੋਰਾ ਸੋਹਣਾ ਮੁਖੜਾ ਨੀ, ਜੀ, ਤੂੰ ਜਾਪੇ ਪਰੀਆਂ ਦੀ ਭੈਣ ਕੁੜੇ। ਤੇਰੀ ਅੱਲ੍ਹੜ ਮਸਤ ਜਵਾਨੀ ਨੀ, ਤੇਰੇ ਡੁੱਲਦੇ ਡੁੱਲਦੇ ਨੈਣ ਕੁੜੇ, ਤੇਰੇ ਹੱਸਦੇ ਹੱਸਦੇ ਨੈਣ ਕੁੜੇ। ਨੈਣਾਂ ਦੇ ਭਰੇ ਪਿਆਲਿਆਂ ਨੂੰ ਬਿਨ ਪੀਤੇ ਚੜ੍ਹ ਜਾਏ ਲੋਰ ਕੁੜੇ, ਜੀ। ਤੇਰੀ ਧੌਣ ਸੁਰਾਹੀ ਵਰਗੀ। ਉਹ ਗੀਤ ਯੂਨੀਵਰਸਿਟੀ 'ਚ ਰਿਕਮੈਂਡ ਹੋ ਗਿਆ ਸੀ। ਇਹ ਕੋਈ ਪਤਾ ਨਹੀਂ, ਅਸੀਂ ਤਾਂ ਕਦੇ ਸਮਝਦੇ ਨਹੀਂ ਵੀ ਸਾਡੀ ਪ੍ਰਾਪਰਟੀ ਆ।
ਨਹੀਂ ਜੀ, ਤੁਹਾਡੀ ਰਹਿਣੀ ਹੈ ਪ੍ਰਾਪਰਟੀ ਤੇ, ਜੋ ਤੁਸੀਂ ਲਿਖਿਆ ਤੁਹਾਡਾ ਹੀ ਆ। ਅੱਛਾ ਜੀ, ਇੱਕ ਹੋਰ ਬੜੀ ਮਾਣ ਵਾਲੀ ਗੱਲ ਹੈ ਕਿ ਇਸ ਵੇਲੇ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਸੁਨਾਮ ਅਸੀਂ ਬੈਠੇ, ਸੰਗਰੂਰ ਜ਼ਿਲ੍ਹੇ 'ਚ ਹੀ ਪੈਂਦਾ ਹੈ। ਹਾਂਜੀ। ਛਾਇਆ ਪਿਆ ਪੂਰੇ
ਹਾਂਜੀ, ਹਾਂਜੀ।
ਵਰਲਡ ਦੇ ਉੱਤੇ। ਕਾਫੀ ਹੁਣ ਨਵੇਂ ਗਾਇਕ ਵੀ ਪੈਦਾ ਹੋਏ ਨੇ, ਪੁਰਾਣੀਆਂ ਬਹੁਤ ਪ੍ਰਸਿੱਧ ਹਸਤੀਆਂ ਜਿਹੜੀਆਂ ਇੱਥੋਂ, ਕਰਮਜੀਤ ਅਨਮੋਲ ਜੀ ਦਾ ਤੁਸੀਂ ਜ਼ਿਕਰ ਕੀਤਾ, ਤੁਹਾਡੇ ਆਂਢੀ ਗੁਆਂਢੀ ਨੇ ਮੇਰੇ ਖਿਆਲ।
ਮੇਰਾ ਸ਼ਾਗਿਰਦ ਹੈ, ਇੱਥੇ ਲਾਗੇ ਪਿੰਡ ਦਾ।
ਹਾਂ, ਉਹ ਤੁਹਾਡੇ ਔਰ ਸਭ ਤੋਂ ਖੁਸ਼ੀ ਦੀ ਗੱਲ ਜਿਹੜੀ ਤੁਸੀਂ ਦੱਸੀ, ਉਸ ਤੋਂ ਵੀ ਵੱਡੀ ਕਿ ਭਗਵੰਤ ਮਾਨ ਸਾਹਿਬ ਵੀ ਤੁਹਾਡੇ ਸ਼ਾਗਿਰਦ ਨੇ।
12 ਕੁ ਕਿਲੋਮੀਟਰ ਦਾ। ਹਾਂ, ਉਦੋਂ ਉਸ ਦੌਰ 'ਚ ਜਦੋਂ ਇਹਨੂੰ ਕੋਈ ਨਹੀਂ ਸੀ ਜਾਣਦਾ, ਜੀ, ਭਗਵੰਤ ਮਾਨ ਨੂੰ। ਜੀ। ਸਿੰਪਲ ਪੜ੍ਹਦਾ ਸੀ ਕਾਲਜ 'ਚ।
ਅੱਛਾ ਜੀ।
ਤੇ ਕਰਮਜੀਤ ਆਉਂਦਾ ਹੁੰਦਾ ਸੀ ਕਿ ਮੈਂ ਉਹਨਾਂ ਦੀ ਟੀਮ ਤਿਆਰ ਕਰਾਉਂਦਾ ਸੀ, ਜੀ, ਯੂਥ ਫੈਸਟੀਵਲ ਦੀ। ਜੀ। ਇਹ ਵੀ ਆਇਆ ਦੋ ਤਿੰਨ ਵਾਰੀ, ਅੰਕਲ ਜੀ ਮੈਨੂੰ ਵੀ ਲੈ ਜਾਇਆ ਕਰੋ। ਅੱਛਾ। ਮੈਂ ਕਹਿਣਾ, ਯਾਰ ਅਸੀਂ ਤਾਂ ਗੀਤ ਗਾਉਣੇ ਆ, ਤੇਰੇ ਕੋਲ ਤੇ ਚੁਟਕਲੇ ਆ। ਤੇ ਚੁਟਕਲੇ ਤਾਂ ਸਾਡੀਆਂ ਸਟੇਜਾਂ ਤੇ ਚੱਲਣੇ ਨਹੀਂ, ਸਾਡੇ ਸਾਫ਼ ਸੁਥਰੇ ਜਿਹੇ ਪ੍ਰੋਗਰਾਮ ਹੁੰਦੇ। ਜੀ। ਆਇਆ ਦੋ ਕੁ ਵਾਰੀ, ਦੋ ਤਿੰਨ ਵਾਰੀ ਆਇਆ। ਅੱਛਾ। ਤੇ ਉਦੋਂ ਪਤਾ ਨਹੀਂ ਸੀ ਵੀ ਇਹ ਬੰਦਾ ਕਿੱਥੇ ਪਹੁੰਚ ਜਾਣਾ।
ਕਿੱਥੇ, ਉਹਦੇ ਬਾਅਦ ਫਿਰ ਉਹ ਕਮੇਡੀ ਦੇ ਵਿੱਚ
ਜਦੋਂ ਕਮੇਡੀ 'ਚ ਆਇਆ, ਫਿਰ ਉਹਨੇ ਸਾਰੇ ਫੇਲ ਕਰਤੇ।
ਫਿਰ ਇੰਨੀਆਂ ਕੈਸਟਾਂ ਉਹਦੀਆਂ ਵਿਕੀਆਂ, ਸਾਹ ਥੱਲੇ ਜ਼ੀਰੋ ਹੋ ਗਏ। ਜੀ। ਉਹ ਵਕਤ ਦੀ ਗੱਲ ਹੈ।
ਸੋ ਇਹ ਸੰਗਰੂਰ ਜ਼ਿਲ੍ਹੇ ਦੀ ਮਹਾਨ ਹਸਤੀ ਨੇ ਜਿਹੜੇ, ਦੇਖੋ ਇਹਨਾਂ ਦੇ ਇੰਨੇ ਪ੍ਰਸਿੱਧ ਪ੍ਰਸਿੱਧ ਜਿਹੜੇ ਵਿਅਕਤੀ ਨੇ, ਇਹਨਾਂ ਦੇ ਸ਼ਾਗਿਰਦ ਨੇ ਔਰ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੀ ਧਰਤੀ ਦੇ ਉੱਤੇ ਇਸ ਵੇਲੇ ਰਹਿ ਰਹੇ ਨੇ। ਜਿਹੜੀ ਗੱਲ ਅਸੀਂ ਪਹਿਲਾਂ ਕਰਨੀ ਭੁੱਲ ਗਏ ਹਾਂ ਜੀ ਕਿ ਤੁਸੀਂ ਦੱਸਿਆ ਸੀ ਕਿ ਤੁਸੀਂ ਸ਼ਾਇਦ ਮਾਈਗ੍ਰੇਟ ਹੋਏ ਹੋ ਇੱਥੇ।
ਹਾਂਜੀ, ਮੈਂ 84 ਮੇਰਾ ਪਿੰਡ ਹਰਿਆਣੇ 'ਚ ਹੈ, ਮੈਂ ਗਵਰਨਮੈਂਟ ਜੌਬ ਤੇ ਸੀ।
ਤੁਹਾਡਾ ਏਰੀਆ ਕੋਈ ਹੋਰ ਆ?
ਜੀ। ਇੰਦਰਾ ਗਾਂਧੀ ਦਾ ਜਦੋਂ ਮਰਡਰ ਹੋਇਆ, ਮੈਂ ਫਸ ਗਿਆ ਸੀ।
ਅੱਛਾ ਜੀ।
ਮੈਂ 5 ਦਿਨ ਕਿਸੇ ਦੇ ਘਰ 'ਚ ਬੰਦ ਰਿਹਾ। ਅੱਛਾ। 6 ਤਰੀਕ ਰਾਤ ਨੂੰ ਮੈਨੂੰ ਮੇਰੇ ਪਿੰਡੋਂ ਛੱਡ ਕੇ ਗਏ ਮਿਲਟਰੀ ਵਾਲੇ। ਬੜਾ ਬੁਰਾ ਵਕਤ ਸੀ।
ਨਹੀਂ, ਵਿਦ ਫੈਮਿਲੀ ਸੀਗੇ, ਇਕੱਲੇ?
ਨਾ, ਫੈਮਿਲੀ ਪਿੰਡ ਆਈ ਹੋਈ ਸੀ।
ਅੱਛਾ, ਅੱਛਾ।
ਮੈਂ ਉੱਥੇ
84 ਚ, ਨਵੰਬਰ ਚ ਜਿਹੜਾ ਦੰਗੇ ਹੋਏ।
ਹਾਂ ਜੀ, ਹਾਂ ਜੀ। 6 ਨਵੰਬਰ ਨੂੰ ਮੈਨੂੰ ਰਾਤ ਨੂੰ ਛੱਡਣ ਆਏ ਆ।
ਅੱਛਾ ਜੀ।
ਘਰੇ ਮਾਤਮ ਛਾਇਆ ਸੀ ਵੀ ਉਹ ਨਹੀਂ ਆਉਂਦਾ, ਖਤਮ ਹੋ ਗਿਆ ਹੋਊਗਾ।
ਆਹੋ, ਹਰਿਆਣੇ ਦੇ ਕਈ ਪਿੰਡ ਸ਼ਾਇਦ ਉਦੋਂ ਉਜਾੜ ਦਿੱਤੇ ਸੀ।
ਉੱਥੇ ਬਹੁਤ ਹੋਇਆ, ਉੱਥੇ ਅੱਗੇ ਪਿੰਡ ਹੀ ਸਾੜ ਦਿੱਤਾ ਸੀ ਸਾਰਾ।
ਆਹੋ, ਹੋਂਦ ਚਿੱਲੜ ਕੇ ਕਿਹੜਾ ਪਿੰਡ ਸੀ?
ਹੋਂਦ ਚਿੱਲੜ ਤੋਂ ਨਾਲ ਹੀ ਸੀ।
ਅੱਛਾ, ਤੁਹਾਡਾ ਉੱਥੇ ਸੀਗਾ?
ਮੇਰੀ ਸ਼ਹਿਰ 'ਚ ਡਿਊਟੀ ਸੀ, ਰੇਵਾੜੀ।
ਰੇਵਾੜੀ ਸ਼ਹਿਰ 'ਚ।
ਰੇਵਾੜੀ ਤੋਂ 12 ਕਿਲੋਮੀਟਰ ਹੈ ਹੋਂਦ ਚਿੱਲੜ। ਉਹ ਸਾਰਾ ਪਿੰਡ ਸਾੜਤਾ, ਸਾਰੇ ਬੰਦੇ ਮਾਰਤੇ, 150 ਦੇ ਲਗਭਗ।
ਬੱਲੇ।
ਗੁਰਦੁਆਰਾ ਸਾੜਤਾ।
84 ਦਾ ਸੰਤਾਪ ਵੀ ਹੰਢਾਇਆ ਤੁਸੀਂ।
ਬੜਾ ਜੀ, ਪੁੱਛੋ ਨਾ। ਉਸ ਤੋਂ ਬਾਅਦ ਫਿਰ ਮੈਂ ਨੌਕਰੀ ਛੱਡ ਦਿੱਤੀ। ਜੀ। ਕਿਉਂਕਿ ਜਦੋਂ ਜਾਂਦੇ ਸੀ, ਉਹ ਤੰਗ ਬਹੁਤ ਪੁਲਿਸ ਕਰਦੇ ਸੀ। ਪੱਗਾਂ ਦੀ ਤਲਾਸ਼ੀ ਲੈਂਦੇ ਸੀ, ਸਿੱਖਾਂ ਤੇ ਬਹੁਤ ਜ਼ਿਆਦਾ ਟੌਰਚਰ ਕਰਦੇ ਸੀ। ਮੈਂ ਫਿਰ ਜੁਆਇਨ ਨਹੀਂ ਕੀਤਾ।
ਠੀਕ ਹੈ।
ਤੇ ਮੇਰਾ ਕੇਸ
ਨਹੀਂ, ਉਦੋਂ ਤੁਹਾਡੀ ਰਿਹਾਇਸ਼ ਹਰਿਆਣੇ 'ਚ ਸੀ?
ਹਰਿਆਣੇ 'ਚ।
ਅੱਛਾ, ਰੇਵਾੜੀ।
ਮੈਂ ਤੇ ਕਦੇ ਪੰਜਾਬ ਬਾਰੇ ਵੀ ਸੋਚਿਆ ਹੀ ਨਹੀਂ ਸੀ ਮੈਂ ਪੰਜਾਬ 'ਚ ਆਊਂਗਾ। ਜੀ। ਮੈਂ ਤਾਂ ਬੜਾ ਮਸਤ ਮੌਲਾ ਸੀ। ਹਾਂ। ਮੈਂ ਉਹਨਾਂ ਦਾ ਵੀ ਸਿੰਗਰ ਰਿਹਾ ਨਾ।
ਹਾਂਜੀ, ਹਾਂਜੀ।
ਹਰਿਆਣਵੀ ਮੈਂ ਕੰਪੀਟੀਸ਼ਨ 'ਚ ਮੇਰੇ ਕੋਲ ਪਤਾ ਨਹੀਂ ਕਿੰਨੇ ਕੁ ਇਨਾਮ ਪਾਏ ਤੇ ਸ਼ੀਲਡਾਂ ਵੀ ਪਈਆਂ ਹੋਣੀਆਂ।
ਅੱਛਾ ਜੀ।
ਕਿਉਂਕਿ ਮੇਰੀ ਆਵਾਜ਼ ਬੜੀ ਜ਼ਬਰਦਸਤ ਸੀ। ਉਹ ਫਿਰ ਕਹਿ ਦਿੰਦੇ, "ਯੂ ਸਰਦਾਰ ਹੋ ਗਿਆ, ਰਾਗਣੀ ਗਾ ਰਿਹਾ। ਥਾਰੇ ਪੇ ਤੋਂ ਗਾਈ ਕੋਨੀ ਜਾਂਦੀ ਪੰਜਾਬੀ ਗੀਤ।" ਇਹਦਾ ਬੜਾ ਪ੍ਰਭਾਵ ਸੀ।
ਜੀ, ਜੀ।
ਫਿਰ ਆਵਾਜ਼ ਬੜੀ ਸੀ, ਗਾਉਂਦੇ ਸੀ, ਇਨਾਮ ਬੜੇ ਜਿੱਤੇ। ਤੇ ਉਹ ਜਿਹੋ ਜਿਹੇ ਲੋਕ ਸੀ, ਅਸੀਂ ਲੋਕ ਚੰਗੇ ਸੀ। ਫਿਰ ਹਵਾ ਵਗੀ ਬਹੁਤ ਮਾੜੀ।
ਉਹ ਤੇ ਹਵਾ ਦੇ ਵਿੱਚ ਦੇਖੋ, ਉਹ ਤੇ ਗੁੰਡਾਗਰਦੀ ਸੀਗੀ, ਉਹਦੇ ਚ ਸਾਰੇ ਹਰਿਆਣਵੀਆਂ ਦਾ ਤੇ ਕੋਈ ਦੋਸ਼ ਨਹੀਂ ਆਪਾਂ ਮੰਨਦੇ।
ਨਹੀਂ, ਨਹੀਂ, ਲੋਕਾਂ ਦਾ ਕੋਈ
ਦੋ ਚਾਰ ਗੁੰਡਾ ਅਨਸਰ ਹੁੰਦੇ ਹੀ ਆ, ਹਰ ਜਗ੍ਹਾ ਹੁੰਦੇ ਹੀ ਆ। ਉਹ ਬੜਾ ਕਾਲਾ ਦੌਰ ਸੀਗਾ ਜੀ।
ਬੜਾ ਬੁਰਾ ਵਕਤ ਸੀ ਉਹ, ਪਰਮਾਤਮਾ
ਅੱਛਾ, ਉਹ ਤੋਂ ਬਾਅਦ ਫਿਰ ਤੁਸੀਂ ਫੈਸਲਾ ਕੀਤਾ ਵੀ ਹੁਣ ਸੁਨਾਮ ਸੈਟਲ ਹੋ ਜਾਈਏ?
ਮੈਂ ਇੱਥੇ ਆਇਆ ਸੀ, ਸਿਰਫ ਥੋੜਾ ਮੋਟਾ ਸਮਾਨ ਬਚਿਆ ਸੀ, ਉਹ ਰੱਖਣ ਵਾਸਤੇ।
ਅੱਛਾ।
ਫਿਰ ਜਦੋਂ ਮੈਂ ਇੱਥੋਂ ਦਾ ਮਾਹੌਲ ਦੇਖਿਆ, ਜੀ, ਤੇ ਵਾਈਫ ਕਹਿੰਦੀ, "ਆਪਾਂ ਕਿਤੇ ਨਹੀਂ ਜਾਣਾ, ਇੱਥੇ ਹੀ।"
ਇੱਥੇ ਰਹਿਣਾ।
ਫਿਰ ਕੁਝ ਲੋਕ, ਮੇਰੀ ਪਰਸਨੈਲਿਟੀ ਬਹੁਤ ਸੀ। ਜੀ। ਲੋਕ ਡਰਨ ਲੱਗ ਗਏ ਵੀ ਇਹ ਬੰਦਾ ਉਦੋਂ ਉੱਜੜ ਕੇ ਆਇਆ, ਪਤਾ ਨਹੀਂ ਕਿੰਨਿਆਂ ਨੂੰ ਮਾਰੂ। ਮੈਂ ਕਿਹਾ, "ਯਾਰ, ਮੈਂ ਤੇ ਕਲਾਕਾਰ ਹਾਂ, ਮੈਂ ਤਾਂ ਆਪ ਬਰਬਾਦ ਹੋ ਕੇ ਆਇਆ।" ਫਿਰ ਉਹ ਧਰਤੀ ਨੇ ਮਹਾਰਾਜ ਨੇ ਕਿਰਪਾ।
ਕਿਹੜੀ ਸੰਨ ਚ? 84 ਤੋਂ ਹੀ ਸ਼ਿਫਟ ਹੋਇਆ ਦਸੰਬਰ ਚ ਇੱਥੇ ਫਿਰ ਇਹੀ ਮਕਾਨ ਲਿਆ ਜੀ?
84 ਚ, ਮੈਂ ਦਸੰਬਰ ਚ ਆਇਆ ਇੱਥੇ। ਹਾਂ, ਇਹ ਖਾਲੀ ਜਗ੍ਹਾ ਸੀ, ਪਲਾਟ ਲਿਆ ਸੀ।
ਅੱਛਾ, ਫਿਰ ਲੈ ਕੇ ਮਕਾਨ ਬਣਾ ਠੀਕ ਹੈ ਜੀ।
ਹਾਂਜੀ, ਹਾਂਜੀ।
ਦੇਖੋ ਜੀ, ਬੜਾ ਸੰਘਰਸ਼ਮਈ ਵੀ ਕਹਿ ਸਕਦੇ ਹਾਂ ਔਰ ਬੜਾ ਰੁਝੇਵਿਆਂ ਭਰਾ ਤੁਹਾਡਾ ਜੀਵਨ ਜਿਹੜਾ ਉਹ ਰਿਹਾ ਔਰ ਖੂਬ ਮਿਹਨਤ ਕੀਤੀ ਤੁਸੀਂ।
ਬੜੀ ਮਿਹਨਤ ਕੀਤੀ।
ਅੱਜ ਕੱਲ੍ਹ ਫਿਰ ਕੀ ਚੱਲ ਰਿਹਾ ਜੀ? ਪਰ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ 'ਚ ਦੋ ਟ੍ਰੈਜਡੀਆਂ ਬਹੁਤ ਵੱਡੀਆਂ ਹੋ ਗਈਆਂ।
ਹਾਂਜੀ।
ਇਹ ਲੜਕਾ ਸੀ, ਇਹ ਪਿਛਲੇ ਸਾਲ 24 ਚ 23 ਮਾਰਚ ਨੂੰ ਗੁਜ਼ਰ ਗਿਆ।
ਓਹੋ।
ਫਿਰ ਉਹ ਵਾਈਫ ਸੀ, ਉਹ ਐਤਕੀਂ 23 ਮਾਰਚ ਨੂੰ ਉਹ ਚਲੇ ਗਈ।
ਓਹੋ, ਪੂਰੇ ਸਾਲ ਬਾਅਦ।
ਸਾਲ ਬਾਅਦ। ਤੇ ਹੁਣ ਪੋਤਾ ਆ।
ਅੱਛਾ।
ਤੇ ਸਾਡੀ ਨੂੰਹ ਆ, ਆਹ ਫੈਮਿਲੀ ਆ।
ਤਿੰਨੇ ਜਣੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਪੋਤਾ ਤੁਹਾਡਾ, ਜਿਵੇਂ ਤੁਸੀਂ ਦੱਸ ਰਹੇ ਸੀ ਆਫ the camera, ਉਹ ਵੀ ਸੰਗੀਤ ਨਾਲ ਕਾਫੀ।
ਹਾਂ, ਵਧੀਆ, ਤਬਲਾ ਬਹੁਤ ਅੱਛਾ ਵਜਾਉਂਦਾ, ਹਾਰਮੋਨੀਅਮ ਵੀ ਵਧੀਆ ਵਜਾਉਂਦਾ।
ਅੱਛਾ।
ਗਾਉਂਦਾ ਵੀ ਬਹੁਤ ਵਧੀਆ, ਸ਼ਬਦ ਵੀ ਗਾਉਂਦਾ।
ਤੁਸੀਂ ਟ੍ਰੇਨਿੰਗ ਦੇ ਰਹੇ ਹੋ ਕਿ ਬਾਹਰੋਂ ਲੈ ਰਹੇ ਹੋ?
ਬਸ ਮੈਨੂੰ ਵੇਖ ਵੂਖ ਕੇ ਲੱਗ ਗਿਆ।
ਅੱਛਾ।
ਹੁਣ ਸਾਡੇ ਕੋਲ ਕੋਈ ਕੀਰਤਨ ਦਾ ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ।
ਠੀਕ।
ਮੈਂ ਕੀਰਤਨ ਵੀ ਬਹੁਤ ਵਧੀਆ ਕਰਦਾ।
ਜੀ, ਉਹ ਤੇ ਹੈ ਹੀ ਹੈ।
ਬਹੁਤ ਵਧੀਆ ਗੁਰਬਾਣੀ ਦਾ ਰਾਗਾਂ 'ਚ, ਤੇ ਉਹਦੇ ਨਾਲ ਰੋਟੀ ਫੁਲਕਾ ਚੱਲੀ ਜਾਂਦਾ ਬਸ, ਠੀਕ।
ਬਹੁਤ ਚੰਗੀ ਗੱਲ ਹੈ ਜੀ। ਤੇ ਹੁਣ ਫਿਰ ਮਤਲਬ ਬੇਟੇ ਨੂੰ ਕੀਰਤਨ ਵਾਲੇ ਪਾਸੇ ਪਾਇਆ ਤੁਸੀਂ?
ਆਹੋ, ਇਹ
ਜਾਂ ਪ੍ਰੋਫੈਸ਼ਨਲ ਗਾਇਕੀ 'ਚ ਵੀ ਆਓ?
ਇਹਦੀ ਮਰਜ਼ੀ ਹੈ, ਆਪਦਾ ਹੋਰ ਵੀ ਕੰਮ ਸਿੱਖ ਰਿਹਾ।
ਅੱਛਾ।
ਵੀ ਇਹਨੂੰ ਓਪਨ ਕੀਤਾ, ਜੋ ਮਰਜ਼ੀ ਹਾਂਜੀ।
ਜੋ ਕਰਨਾ ਚਾਹੁੰਦਾ। ਬਹੁਤ ਚੰਗੀ ਗੱਲ ਹੈ। ਨਿਰਾਲਾ ਸਾਹਿਬ, ਕੈਸਟਾਂ ਤੇ ਤੁਹਾਡੀਆਂ ਆਈਆਂ, ਤਵੇ ਵੀ ਆਏ ਤੁਸੀਂ, ਹੋਰ ਫਿਲਮਾਂ 'ਚ ਵੀ ਗਾਇਆ ਕਿਸੇ?
ਜੀ, ਜੀ।
ਜੀ।
ਇੱਕ ਫਿਲਮ ਬਣੀ ਸੀ ਪਛਤਾਵਾ।
ਪਛਤਾਵਾ ਪੰਜਾਬੀ ਫਿਲਮ ਸੀਗੀ?
ਹਾਂਜੀ, ਜਰਨੈਲ ਸਿੰਘ ਮਾਹਲ।
ਇਹ ਤੇ ਮੇਰੇ ਏਰੀਏ 'ਚ ਬਣੀ ਸੀਗੀ, ਮੇਰੇ ਗੁਆਂਢ ਪਿੰਡ ਦੀ ਕਹਾਣੀ ਆ ਉਹਦੇ 'ਚ, ਧਾਰੀਵਾਲ ਸੋਹੀਆਂ ਪਿੰਡ ਦੀ ਸ਼ਾਇਦ।
ਉਹਦਾ ਆਪਦਾ ਹੀ ਨਾਵਲ ਲਿਖਿਆ ਹੋਇਆ ਸੀ।
ਅੱਛਾ ਜੀ।
ਜਰਨੈਲ ਸਿੰਘ ਮਾਹਲ ਦਾ।
ਹਾਂਜੀ।
ਫਿਲਮ ਬੜੀ ਵਧੀਆ ਸੀ।
ਅੱਛਾ।
ਮੇਰੇ ਵਿੱਚ ਦੋ ਗਾਣੇ ਸੀ।
ਅੱਛਾ, ਤੁਹਾਡੀ ਆਵਾਜ਼ 'ਚ ਆ?
ਹਾਂਜੀ, ਹਾਂਜੀ, ਟਾਈਟਲ ਦੇਖ ਲਓ।
ਤੁਹਾਡੇ ਉੱਤੇ ਫਿਲਮਾਏ ਗਏ?
ਨਾ, ਮੇਰੇ ਤੇ ਨਹੀਂ ਫਿਲਮਾਏ ਗਏ।
ਪਿੱਛੇ ਤੋਂ।
ਮੇਰਾ ਥੋੜ੍ਹਾ ਜਿਹਾ ਸ਼ਾਇਦ ਡਾਕਟਰ ਦਾ ਰੋਲ ਹੈ।
ਅੱਛਾ ਜੀ।
ਥੋੜ੍ਹਾ ਜਿਹਾ।
ਅੱਛਾ।
ਤੇ ਸ਼ਵਿੰਦਰ ਮਾਹਲ ਦੀ ਫਿਲਮ ਸੀ।
ਜੀ।
ਤੇ ਉਹਦੇ 'ਚ ਦੋ ਗਾਣੇ ਸੀ ਮੇਰੇ, ਇੱਕ ਤਾਂ ਸਾਧਨਾ ਸਰਗਮ ਨਾਲ ਸੀ।
ਜੀ।
ਇੱਕ ਸੀ ਅਲਕਾ ਯਾਗਨਿਕ ਨਾਲ।
ਕਿਆ ਬਾਤ ਹੈ।
ਉਹਦੇ ਨੰਬਰਿੰਗ ਦੇਖ ਲਿਓ ਤੁਸੀਂ, ਨੀ ਮੈਂ ਕਲਮਾ ਪੜ੍ਹਨਾ ਯਾਰ ਦੇ ਨਾਂ ਦਾ, ਲੋਕੀ ਪੜ੍ਹਦੇ ਵੇਦ ਪੁਰਾਣ। ਯਾਰ ਤੇ ਰੱਬ ਵਿੱਚ ਫਰਕ ਨਾ ਕੋਈ, ਜੇ ਕੋਈ ਵੇਖੇ ਨਾਲ ਧਿਆਨ। ਇੱਕ ਉਹ ਸੀ ਵੇ ਮੈਂ ਅੱਖ ਜਦੋਂ ਦੀ ਲਾਈ, ਵੇ ਮੈਂ ਅੱਖ ਨਹੀਂ ਓ ਲਾਈ। ਇਹ ਅਲਕਾ ਯਾਗਨਿਕ ਨਾਲ ਸੀ। ਇਹ ਹੈਗੀ ਹੈ ਮੇਰੇ ਖਿਆਲ 94 ਦੀ ਗੱਲ।
ਆ 94 ਤੇ ਲੱਗ ਗਿਆ ਜੀ, ਕਿਆ ਬਾਤ ਹੈ ਜੀ।
ਮੈਂ ਸ਼ੂਟਿੰਗ ਦੇਖਣ ਵੀ ਗਿਆ ਸੀ ਉੱਥੇ।
ਅੱਛਾ ਜੀ।
ਜਰਨੈਲ ਸਿੰਘ ਮਾਹਲ ਦੇ ਬਾਹਰ ਉਹਨਾਂ ਦਾ ਸੀਗਾ ਉਹ, ਇੱਕ ਤੇ ਕੋਠੀ ਸੀ ਉੱਥੇ ਹਸਰਤ ਸਾਹਿਬ ਦੀ।
ਹਾਂਜੀ।
ਸੁਖਪਾਲ ਵੀਰ ਸਿੰਘ ਹਸਰਤ।
ਹਾਂਜੀ।
DPR ਸੀ ਜਿਹੜਾ, ਸ਼ਾਇਰ ਵੀ ਸੀ ਪੰਜਾਬੀ ਦਾ।
ਜੀ, ਜੀ, ਜੀ।
ਉਹਦੀ ਕੋਠੀ 'ਚ ਸ਼ੂਟਿੰਗ ਹੋਈ ਸੀ।
ਕਾਦੀਆਂ ਹੋਈ ਸੀ?
ਕਾਦੀਆਂ।
ਇਹ 94, 94 ਦੀ ਗੱਲ ਹੈ, 94 ਦੀ। ਇੱਕ ਹੋਰ ਫਿਲਮ 'ਚ ਗਾਇਆ ਸੀ, ਝਾਂਜਰ ਫਿਲਮ। ਜੀ। ਉਹ ਤਾਂ ਪੂਰੀ ਹੋਈ ਨਹੀਂ, ਉਹ 'ਚ ਗਾਣੇ ਤਿੰਨ ਸੀ।
ਅੱਛਾ, ਉਹ ਰਿਲੀਜ਼ ਨਹੀਂ।
ਬਹੁਤ ਵਧੀਆ ਫਿਲਮ ਸੀ ਉਹ। ਬਾਹਰ ਦਾ ਬੰਦਾ ਸੀ ਕੋਈ, ਬਣਾ ਰਿਹਾ ਸੀ, ਪਤਾ ਨਹੀਂ ਉਹਦੇ ਪੈਸੇ ਮੁੱਕ ਗਏ, ਕੀ ਗੱਲ ਬਣ ਗਈ।
ਉਹ ਕਈ ਵਾਧੇ ਘਾਟੇ ਹੋ ਜਾਂਦੇ।
ਹਾਂਜੀ। ਤੁਹਾਡੇ ਸੁਣਨ ਵਾਲੀ ਚੀਜ਼ ਹੈ। ਨੀ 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 ਸਾ, ਰੇ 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 ਸਾ, ਨੀ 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 ਸਾ, ਰੇ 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 ਸਾ, ਸਾ ਰੇ ਮਾ ਰੇ ਮਾ ਪਾ, ਪਾ ਮਾ ਪਾ ਮਾ ਪਾ ਮਾ ਰੇ ਸਾ ਰੇ, ਨੀ ਸਾ ਰੇ ਸਾ ਰੇ ਸਾ ਰੇ ਸਾ ਨੀ ਸਾ ਰੇ ਸਾ ਰੇ। ਚੰਨ ਚਾਨਣੀ ਸੀ ਰਾਤ, ਪਹਿਲੀ ਪਹਿਲੀ ਮੁਲਾਕਾਤ। ਚੰਨ ਚਾਨਣੀ ਸੀ ਰਾਤ, ਪਹਿਲੀ ਪਹਿਲੀ ਮੁਲਾਕਾਤ। ਉਹ ਵੀ ਸੰਗੇ ਨਾਲੇ ਕੰਬੇ, ਮੈਥੋਂ ਜਾਵੇ ਨਾ ਖਲੋਇਆ। ਗੱਲ ਉਹਨੇ ਵੀ ਨਾ ਕੀਤੀ, ਬੋਲ ਮੈਥੋਂ ਵੀ ਨਾ ਹੋਇਆ। ਉਹਨੇ ਵੀ ਨਾ ਕੀਤੀ, ਬੋਲ ਮੈਥੋਂ ਵੀ ਨਾ ਹੋਇਆ। ਚੰਨ ਚਾਨਣੀ ਸੀ ਰਾਤ। ਫੁੱਲਾਂ ਪੱਤਿਆਂ ਹਵਾਵਾਂ ਸਾਡੇ ਸ਼ਗਨ ਮਨਾਏ, ਚੰਦ ਤਾਰੇ ਨਹਿਰ ਵਿੱਚ ਸਾਨੂੰ ਵੇਖਣੇ ਨੂੰ ਆਏ। ਚੰਦ ਤਾਰੇ ਨਹਿਰ ਵਿੱਚ ਸਾਨੂੰ ਵੇਖਣੇ ਨੂੰ ਆਏ। ਮੇਰੇ ਚੰਨ ਸਾਹਵੇਂ ਲੱਗੇ ਨੀ ਉਹ ਚੰਨ ਮੋਇਆ ਮੋਇਆ। ਮੇਰੇ ਚੰਨ ਸਾਹਵੇਂ ਲੱਗੇ ਨੀ ਉਹ ਚੰਨ ਮੋਇਆ ਮੋਇਆ। ਗੱਲ ਉਹਨੇ ਵੀ ਨਾ ਕੀਤੀ, ਬੋਲ ਮੈਥੋਂ ਵੀ ਨਾ ਹੋਇਆ। ਉਹਨੇ ਵੀ ਨਾ ਕੀਤੀ, ਬੋਲ ਮੈਥੋਂ ਵੀ ਨਾ ਹੋਇਆ।
ਵਾਹ ਜੀ ਵਾਹ ਜੀ ਵਾਹ, ਕਿਆ ਬਾਤ ਹੈ।
ਮੈਂ ਕੁਝ ਲਿਖਣਾ ਵੀ ਸ਼ੁਰੂ ਕੀਤਾ ਕਦੇ ਕਦੇ।
ਅੱਛਾ, ਹੁਣ ਦੁਬਾਰਾ?
ਹਾਂਜੀ, ਉਹ ਜੀ। ਜਦੋਂ ਆਉਂਦਾ 15 ਅਗਸਤ, ਹਾਂਜੀ। ਉਹਦੇ ਉੱਤੇ ਆਪਣੀ ਮੈਂ ਵੇਦਨਾ ਦੱਸਦਾ। ਜੀ। ਕੈਸੀ ਆਈ ਆਜ਼ਾਦੀ ਲੋਕੋ, ਕੈਸੀ ਆਈ ਆਜ਼ਾਦੀ।
ਆਜ਼ਾਦੀ।
ਸਾਡੀ ਬਣੀ ਬਰਬਾਦੀ ਲੋਕੋ, ਸਾਡੇ ਲਈ ਬਰਬਾਦੀ। ਵਾਹ। ਮੁਸਲਿਮ ਲੀਗ ਤੇ ਆਰਐਸਐਸ ਨੇ ਡਾਢਾ ਕਹਿਰ ਕਮਾਇਆ। ਹੱਸਦੇ ਵਸਦੇ ਵਤਨ ਮੇਰੀ ਨੂੰ ਲਾਂਬੂ ਦੋਵਾਂ ਲਾਇਆ।
ਲਾਂਬੂ ਲਾਇਆ।
ਮਾਂ ਵੀ ਵੱਢੀ, ਪਿਓ ਵੀ ਵੱਢਿਆ, ਵੱਢ ਤੇ ਚਾਚੇ ਤਾਏ। ਮਾਸੜ ਫੁੱਫੜ ਭੈਣ ਭਰਾ ਵੱਢ ਵੱਢ ਕੀ ਕੀ ਜਬਰ ਸੀ ਢਾਏ। ਇਸ ਤਰ੍ਹਾਂ ਕਰਕੇ ਆਹ ਲਾਸਟ 'ਚ ਉਹਦਾ ਆਉਂਦਾ, ਇੱਜ਼ਤਾਂ ਲੁੱਟੀਆਂ ਉਹਨਾਂ ਸਾਡੀਆਂ, ਜਿਨ੍ਹਾਂ ਦੀਆਂ ਇੱਜ਼ਤਾਂ ਅਸੀਂ ਬਚਾਈਆਂ। ਹੈਂ? ਲੰਘੇ ਜ਼ਾਲਮ ਸਾਲ ਲੰਘਿਆ ਜ਼ਾਲਮ ਸਾਲ 47, ਫਿਰ ਜ਼ਾਲਮ ਸਾਲ 84 ਆਇਆ। ਵਤਨ ਦੀ ਇੱਕ ਪਾਪਣ ਡੈਣ ਨੇ ਡਾਢਾ ਕਹਿਰ ਕਮਾਇਆ। ਬੱਚੇ ਬੁੱਢੇ ਨੌਜਵਾਨ ਗਲ ਵਿੱਚ ਪਾ ਪਾ ਟਾਇਰ ਸੀ ਸਾੜੇ। ਐਸਾ ਜ਼ੁਲਮ ਕਮਾਇਆ ਉਹਨੇ, ਕੀਤੇ ਭੈੜੇ ਕਾਰੇ। ਲੰਘ ਗਏ ਸੰਨ 47, 84, ਨਾ ਮਿਲੀ ਸਾਨੂੰ ਆਜ਼ਾਦੀ। ਸਾਡੀ ਬਣੀ ਬਰਬਾਦੀ ਲੋਕੋ, ਨਾ ਇਹ ਦਰ, ਨਾ ਇਹ ਘਰ, ਨਾ ਦੇਸ਼ ਇਹ ਸਾਡਾ। ਨਾ ਇਹ ਦਰ, ਨਾ ਇਹ ਘਰ, ਨਾ ਦੇਸ਼ ਇਹ ਸਾਡਾ। ਅਸੀਂ ਐਵੇਂ ਰਹੇ ਮਰਦੇ, ਬੁਜ਼ਦਿਲਾਂ ਤੇ ਕਾਇਰ ਲੀਡਰਾਂ ਤੇ ਰਹੇ ਸਦਾ ਭਰੋਸਾ ਕਰਦੇ।
ਭਰੋਸਾ ਕਰਦੇ।
ਇੱਕ ਹੋਰ ਲਾਈਨਾਂ ਲਿਖੀਆਂ ਸੀ, ਕਿਉਂਕਿ ਉਧਰ ਵੀ ਉਹ ਹੋਇਆ, ਇੱਧਰ ਵੀ। ਤੂੰ ਵੀ ਕਾਤਲ ਤੇ ਮੈਂ ਵੀ ਕਾਤਲ। ਅਸਾਂ ਦੋਵਾਂ ਨੇ ਘੱਟ ਨਾ ਕੀਤੀ। ਆਪਣੇ ਹੱਥੀਂ ਆਪਣੇ ਵੱਢੇ, ਆਪਣਿਆਂ ਤੇ ਕੀ ਕੀ ਬੀਤੀ। ਮੇਰੇ ਹੱਥ 'ਚ ਤੇਰਾ ਖੰਜਰ, ਤੇਰੇ ਹੱਥ 'ਚ ਮੇਰਾ ਖੰਜਰ। ਮੈਂ ਤੜਫਾਂ ਲਾਇਲਪੁਰ ਲਈ, ਤੂੰ ਰੋਵੇਂ ਕਰ ਕਰ ਯਾਦ ਜਲੰਧਰ।
ਵਾਹ।
ਤੜਫ ਤੜਫ ਕੇ ਮਰ ਗਿਆ ਬਾਪੂ, ਕਾਸ਼ ਮੈਂ ਆਪਣੇ ਪਿੰਡ ਵਿੱਚ ਜਾਵਾਂ, ਨੂਰੇ ਸਾਦਕ ਅਤੇ ਮੁਹੰਮਦ ਨੂੰ ਘੁੱਟ ਘੁੱਟ ਜਾ ਕੇ ਜੱਫੀਆਂ ਪਾਵਾਂ। ਮਿਲ ਜਾਏ ਮਾਸੀ ਨੂਰਾਂ ਕਿਤੇ, ਮਾਰਦਾ ਹੱਥੜਾ ਗਲ ਲੱਗ ਰੋਵਾਂ। ਤਾਈ ਮਿਲ ਜਾਏ ਸੈਦਾ ਮੈਨੂੰ, ਹੰਝੂਆਂ ਨਾਲ ਪੈਰ ਮੈਂ ਧੋਵਾਂ। ਤੂੰ ਉੱਜੜ ਕੇ ਉਧਰ ਟੁਰ ਗਿਆ ਤੇ ਮੈਂ ਉੱਜੜ ਕੇ ਇੱਧਰ ਆਇਆ। ਦੋਵਾਂ ਨੱਚਦੀ ਮੌਤ ਵੇਖੀ, ਆਪਣਾ ਸਭ ਕੁਝ ਗਵਾਇਆ, ਆਪਣਾ ਸਭ ਕੁਝ। ਕਦੇ ਕਦੇ ਆ ਜਾਂਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਬੜੀ ਦਰਅਸਲ ਜਿਹੜੇ ਤੁਸੀਂ ਦੋ ਸੰਤਾਪ ਹੰਢਾਏ, ਜਿਵੇਂ ਤੁਸੀਂ ਦੱਸਿਆ, ਇੱਕ 47 ਦਾ, ਇੱਕ 84।
ਹਾਂ।
ਦੋ ਦੋ ਸੰਤਾਪ ਤੁਹਾਨੂੰ ਹੰਢਾਉਣੇ ਪਏ। ਮਤਲਬ 47 ਚ ਤੁਸੀਂ ਲਾਇਲਪੁਰ ਤੋਂ ਉੱਜੜ ਗਏ?
ਲਾਇਲਪੁਰ ਤੋਂ।
ਅੱਛਾ ਜੀ।
ਬਜ਼ੁਰਗਾਂ ਦੇ ਬੜੇ ਸੰਤਾਪ ਦੇਖੇ। ਜੀ। ਮੈਂ ਇਹ ਦੇਖਿਆ। ਜੀ, ਤੇ ਉਹ ਫਿਰ ਗੱਲਾਂ, ਆਰਟਿਸਟ ਦਾ ਜਿਹੜਾ ਆਉਂਦਾ ਸ਼ਾਇਰ ਹੈ, ਉਹ ਤਾਂ ਸੱਚ ਕਹਿ ਦਿੰਦਾ ਨਾ।
ਬਿਲਕੁਲ ਜੀ, ਬਿਲਕੁਲ।
ਜੇ ਉਹ ਸੱਚ ਨਹੀਂ ਕਹਿੰਦਾ, ਫਿਰ ਉਹ ਸ਼ਾਇਰ ਨਹੀਂ।
ਫਿਰ ਸ਼ਾਇਰ ਕਾਹਦਾ ਜੀ?
ਇਹ ਪਰ ਲੋਕ ਪਿਆਰ ਕਰਦੇ, ਸੁਣਦੇ ਆ।
ਸੁਣਦੇ ਜੀ।
ਅਸੀਂ ਗਾਉਣਾ ਚਾਹੁੰਦੇ ਆ, ਪਰ ਅੱਗੇ ਪ੍ਰੋਗਰਾਮ ਹੈ ਨਹੀਂ।
ਨਹੀਂ, ਨਹੀਂ, ਉਹ
ਅੱਗੇ ਮਾਹੌਲ ਕਿਹੋ ਜਿਹਾ ਬਣ
ਹੁੰਦਾ ਰਹਿੰਦਾ ਵਾ। ਬਾਕੀ ਜਿਨ੍ਹਾਂ ਨੇ ਤੁਹਾਨੂੰ ਸੁਣਨਾ, ਉਹਨਾਂ ਨੇ ਤੁਹਾਨੂੰ ਹੀ ਸੁਣਨਾ।
ਸੁਣਦੇ ਆ।
ਕੋਈ ਸ਼ੱਕ ਨਹੀਂ ਹੈ, ਜਿਹੜੇ ਤੁਹਾਡੇ ਫੈਨ ਆ, ਜਿਹੜੇ ਚੰਗੀਆਂ ਚੀਜ਼ਾਂ ਦੇ ਫੈਨ ਆ ਉਹ।
ਚਲੋ ਇਹ
ਬਾਕੀ ਜੁੜੋ ਹੋਰ ਸੋਸ਼ਲ ਮੀਡੀਆ ਦੇ ਨਾਲ ਤੁਸੀਂ।
ਠੀਕ ਹੈ।
WhatsApp groups ਵਗੈਰਾ ਦੇ ਵਿੱਚ ਚਲੋ। ਪਾਉਂਦੇ ਨਹੀਂ, ਫੇਸਬੁੱਕ ਵਗੈਰਾ ਤੇ ਨਹੀਂ ਆਪਣੀਆਂ ਰਚਨਾਵਾਂ ਪਾਉਂਦੇ ਡੇਲੀ?
ਕਦੇ ਪਾਈ ਨਹੀਂ, ਹੁਣ ਕਰਦੇ ਆ ਸ਼ੁਰੂ, ਪਹਿਲਾਂ ਪਾਉਂਦੇ ਸੀ।
ਬਣਾਓ ਇਹਨਾਂ ਦਾ ਅਕਾਊਂਟ ਬਣਾ ਕੇ ਉਹਦੇ ਤੇ ਦੇਖੋ ਕਿੱਦਾਂ ਜਿਹੜੇ ਬੰਦੇ ਐਕਟਿਵ ਨੇ, ਸੇਵਾ ਸਿੰਘ ਨਾਰਥ ਵਰਗੇ, ਡੇਲੀ ਲੋਕ ਵੇਟ ਕਰਦੇ ਉਹਨਾਂ ਦੀਆਂ ਪੋਸਟਾਂ ਦੀ। ਠੀਕ। ਭਿੰਦਰ ਡੱਬਵਾਲੀ ਹੋ ਗਏ, ਜਿੰਨੇ ਤਾਂ ਨਵੀਂ ਪੀੜ੍ਹੀ ਦੇ, ਖੈਰ ਤੁਹਾਡੀ ਪੀੜ੍ਹੀ ਦੇ ਵੀ ਕਈ ਬੜੇ ਐਕਟਿਵ ਆ ਪੂਰੇ।
ਆਪਣਾ ਕਦੀ ਗਾ ਕੇ ਪਾਤਾ, ਕਦੀ ਲਿਖ ਕੇ ਪਾਤਾ, ਜੋ ਵੀ ਹੈ।
ਉਹ ਮੈਂ ਬਣਾਈ ਸੀ 10-12 ਐਪੀਸੋਡ। ਹਾਂਜੀ। ਰਾਗਾਂ ਤੇ। ਜੀ। ਵੀ ਕਿਹੜੇ ਰਾਗ 'ਚ ਕਿਹੜਾ ਗਾਣਾ, ਕਿਹੜਾ ਰਾਗ ਕਦੋਂ ਗਾਉਣਾ। ਜੀ। ਇਹਦੀਆਂ ਆਹ ਸੁਰਾਂ ਨੇ, ਇਹਦੇ 'ਚ ਆਹ ਵਰਜਿਤ ਨੇ, ਇਹ 'ਚ ਆਹ ਤਾਲ ਚਾਹੀਦਾ। ਤੋ ਲੋਕਾਂ ਨੇ ਲਾਈਕ ਕੀਤਾ, ਫਿਰ ਮੈਂ ਬਿਮਾਰ ਹੋ ਗਿਆ, ਉਹ ਰਹਿ ਗਿਆ। ਦੁਬਾਰਾ ਸ਼ੁਰੂ ਕਰਦੇ ਹਾਂ।
ਉਹਨੂੰ ਕੰਟੀਨਿਊ ਰੱਖੋ ਜੀ, ਉਹਨੂੰ ਕੰਟੀਨਿਊ ਰੱਖੋ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਪ੍ਰਸਿੱਧ ਗਾਇਕ ਸੁਲੱਖਣ ਸਿੰਘ ਜੀ ਨਿਰਾਲਾ ਸਾਹਿਬ ਸੁਨਾਮ ਤੋਂ। ਤੇ ਭਾਜੀ, ਤੁਹਾਡੇ ਦਰਸ਼ਨ ਕਰਕੇ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਮਜ਼ਾ ਆਇਆ ਜੀ।
ਮਿਹਰਬਾਨੀ।
ਔਰ ਬਹੁਤ ਮਿਹਰਬਾਨੀ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ।
ਤੁਹਾਡਾ welcome ਹੈ, ਐਡੀ ਦੂਰੋਂ ਆਏ ਹੋ ਤੁਸੀਂ, ਤੁਹਾਡੀ ਖੈਰ ਮਕਦਮ ਹੈ, ਤੁਹਾਡਾ ਸਵਾਗਤ ਹੈ। ਮੈਂ ਤਾਂ ਕੋਈ ਚੀਜ਼ ਹੈ ਨਹੀਂ। ਹਾਂ, ਇੰਨਾ ਕੁ ਦਾਤੇ ਦੀ ਕਿਰਪਾ ਹੈਗੀ ਹੈ ਵੀ ਇੰਨੀ ਉਮਰ 75 ਸਾਲ ਹੋਣ ਦੇ ਬਾਵਜੂਦ ਆਵਾਜ਼ ਹੈਗੀ ਹੈ।
ਬਹੁਤ ਬਹੁਤ ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਚੀ ਹੋਈ ਹੈ। ਨਹੀਂ ਤਾਂ ਸਾਡਾ ਜਿਹੜਾ ਟੋਲਾ ਪਹਿਲੋਂ ਮਰ ਮੁਰ ਜਾਂਦੇ ਆ, ਕੰਮ
ਨਹੀਂ, ਪਰਮਾਤਮਾ ਦੀ ਕਿਰਪਾ ਜੀ ਤੁਹਾਡੇ, ਚਲੋ ਸਾਰਾ ਵੈਲ ਸੈਟਲਡ ਹੋ, ਸਾਰਾ ਵਧੀਆ ਜ਼ਿੰਦਗੀ ਲਾਈਫ।
ਬੜੀ ਵਧੀਆ ਲਾਈਫ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।